ਜੀ ਆ ਜੀਪੀ ਭੱਠਾ ਗੋਇੰਦਵਾਲ ਸਾਹਿਬ ਉੱਪਰ ਦਾ ਦੇਸ਼ ਹੈਗਾ ਤੇ ਇੱਦਾਂ ਇੱਟ ਤਿਆਰ ਹੁੰਦੀ ਆ ਬਾਈ ਚੈਂਪਰ ਹੈਗੇ ਆ ਆਹ ਵਾਲੇ ਇੱਥੋਂ ਕੱਚੀ ਇੱਟ ਰੱਖਦੇ ਪਏ ਆ ਇਧਰੋਂ ਕੱਚੀ ਇੱਟ ਰੱਖੀ ਜਾਣੀ ਉਧਰੋਂ ਪੱਕੀ ਜਿਹੜੀ ਬਣੀਆਂ ਦੀ ਉਹ ਚੱਕੀ ਜਾਂਦੇ ਆ ਆਹ ਸਾਰੀ ਇੱਧਰ ਵੇਖੋ ਹਰੀ ਗਰਮੇਟ ਹੈਗੀ ਇੱਧਰ ਬਣੀ ਪਈ ਹੈ ਸਾਰੀ ਆ ਸਭ ਚੱਕਣ ਵਾਲੀ ਇੱਟ ਹੈਗੀ ਪੱਕੀ ਇੱਟਾਂ ਪੈਰ ਨਹੀਂ ਰੱਖੁੰਦਾ ਇੱਤੇ ਬਹੁਤ ਜ਼ਿਆਦਾ ਸੇਕਾ ਵੱਜੰਦਿਆ ਉਹ ਧੂੰਆਂ ਹੀ ਨਿਕਲਦਾ ਥੱਲੇ ਉੱਦਰ ਦਫਾਉਂਨੇ ਤੁਹਾਨੂੰ ਕਿੱਦਾਂ ਕੋਲਾ ਕਿੱਦਾਂ ਭਰਦੇ ਹੋ ਇੱਟ 'ਚ ਉਹ ਜੀਆ ਸਾਰੀ ਇੱਟ ਇਹਦੇ ਵਿੱਚ ਇੱਟ ਭਰੀ ਪਈ ਥੱਲੇ ਤੱਕ ਲੱਖ ਤੋਂ ਵੀ ਜ਼ਿਆਦਾ ਇੱਟ ਹੈਗੀ ਇਹਦੇ ਉੱਤੇ ਬਹੁਤ ਜ਼ਿਆਦਾ ਕਰਮਾਸ਼ ਹੈ ਵੀ ਇਹ ਤੂੰ ਪੱਠੇ ਦੇ ਲਾਗੇ ਆ ਅੰਦਰ ਧੂਆਂ ਨਿਕਲਦਾ ਬਹੁਤ ਜ਼ਿਆਦਾ ਅੱਖੀ ਚੱਲਣਦੇ ਅੰਦਰ ਉਹ ਮੋਟਰ ਚੱਲਦੀ। ਆਹ ਚੱਲਣ ਦੇ ਵਿੱਚ। ਠੀਕ ਆ ਸੇਪਾ ਕੋਲਾ ਮਗਨ ਰਿਆ। ਆਹ ਟੱਕਣਾ ਦੇ ਵਿੱਚ ਕੋਲਾ ਭਰਿਆ ਹੋਇਆ ਸਾਰਾ ਹੀ। ਦੇਖ ਭਾਈ ਕੋਲਾ ਭਰਨੇ ਆ। ਆਹ ਦੇਖੋ ਇਹ ਟੱਕਣਾ ਦੇ ਵਿੱਚ ਕੋਲਾ ਭਰਿਆ। ਇਹ ਟੱਕਣਾ ਦੇ ਵਿੱਚ ਪੈਂਦਾ ਕੋਲਾ। ਟੱਕਣ ਦੇ ਵਿੱਚ ਕੋਲਾ ਭਰਿਆ ਕਿੰਨਾ ਕਿੰਨਾ ਪੈਂਦਾ